ਸਮਰਾਲਾ ਦੇ ਨੇੜੇ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਬਾਇਓ ਗੈਸ ਫੈਕਟਰੀ ਪਲਾਂਟ ਦਾ ਵਿਰੋਧ ਪਿਛਲੇ 2 ਸਾਲਾਂ ਤੋਂ ਪਿੰਡ ਮੁਸ਼ਕਾਬਾਦ ਦੇ ਨਾਲ ਲੱਗਦੇ ਦੋ ਪਿੰਡ ਕਰ ਰਹੇ ਨੇ ਤੇ ਇਹਨਾਂ ਦਾ ਪਿੰਡਾ ਬਦੋਂ ਬੀਤੇ 2 ਸਾਲਾਂ ਵਿੱਚ ਸਮਰਾਲਾ ਇਲਾਕੇ 'ਚ ਨੈਸ਼ਨਲ ਹਾਈਵੇ ਜਾਮ ਕਰਕੇ ਧੰਨੇ ਲਗਾਏ ਗਏ ਨੇ ਚੰਡੀਗੜ੍ਹ ਵਿੱਚ ਚੀਫ ਫੈਕਟਰੀ ਨਾਲ ਮੁਲਾਕਾਤ ਕੀਤੀ ਗਈ ਹੈ ਪਰ ਕੋਈ ਹੱਲ ਨਹੀਂ ਨਿਕਲਿਆ ਇਸ ਦੇ ਸਬੰਧ ਵਿੱਚ ਹੁਣ ਪਿੰਡ ਮੁਸ਼ਕਾਬਾਦ ਦੇ ਨਾਲ ਲੱਗਦੇ ਪਿੰਡ ਖੀਰਨੀਆਂ ਤੇ ਟੱਪਰੀਆਂ ਦੇ ਨਿਵਾਸੀਆਂ ਨੇ ਤੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਗੈਸ ਫੈਕਟਰੀ ਪਲਾਂਟ ਦੇ ਬਿਲਕੁਲ ਸਾਹਮਣੇ 4 ਦਿਨ ਤੋਂ ਧਰ ਇਸ ਮੌਕੇ ਪਿੰਡੇ ਦੇ ਸਰਪੰਚ ਮਾਲਵਿੰਦਰ ਸਿੰਘ ਲਵਲੀ ਦਾ ਕਹਿਣਾ ਸੀ ਕਿ ਪਿਛਲੇ 2 ਸਾਲਾਂ ਤੋਂ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ ਤੇ ਨਾ ਸਾਡੀ ਸਰਕਾਰ ਸੁਣ ਰਹੀ ਹੈ ਤੇ ਨਾ ਹੀ ਸੱਤਾਧਾਰੀ ਪ੍ਰਸ਼ਾਸਨ। ਨਾ ਲਗਾਇਆ ਹੋਇਆ। ਇਹਦੇ ਬਾਰੇ ਕੀ ਕਹਿਣਾ ਹੈ? ਇਹ ਜੀ ਅਸੀਂ ਪਹਿਲਾਂ ਵੀ 2-3 ਵਾਰੀ ਧਰਨਾ ਲਾ ਚੁੱਕੇ ਹਾਂ। ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਅਸੀਂ ਇਸ ਕਰਕੇ ਫੈਕਟਰੀ ਦੇ ਅੱਗੇ ਮੇਨ ਗੇਟ ਤੇ ਪੱਕਾ ਧਰਨਾ ਲਗਾ ਦਿੱਤਾ 4 ਤਰੀਕ ਤੋਂ। ਜਿਵੇਂ ਕਿ ਪਹਿਲਾਂ ਵੀ ਤੁਸੀਂ ਧਰਨਾ ਲਗਾ ਚੁੱਕੇ ਹੋ ਤੇ ਤੁਸੀਂ ਕਹਿੰਦੇ ਕੋਈ ਸਾਡੀ ਸੁਣਦਾ ਨਹੀਂ ਹੈਗਾ। ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਜੇ ਫੈਕਟਰੀ ਦੇ ਸਾਹਮਣੇ ਲਾਇਆ ਧਰਨਾ ਸੁਣੀ ਜਾਊਗੀ ਜੀ ਕੋਈ ਗੱਲੀ ਹੌਲੀ ਹੌਲੀ ਕਰਦੇ ਹਾਂ ਵੋਟਾਂ ਅੱਗੇ ਵੋਟਾਂ ਆ ਰਹੀਆਂ ਨੇ ਜੀ ਅਸੀਂ ਹੋਰ ਵੀ ਕਈ ਵਿਚਾਰਾ ਕਰ ਰਹੇ ਹਾਂ ਅਸੀਂ ਹੜ੍ਹ ਵਾਲੇ ਸਾਰੇ ਪਿੰਡਾਂ ਵਿੱਚ ਜਿਹੜੇ 10-12 ਪਿੰਡ ਨੇ ਹੋ ਸਕਦਾ ਅਸੀਂ ਲਗਭਗ ਵੋਟਾਂ ਦਾ ਬਾਈਕਾਟ ਕਰ ਦਈਏ ਵੀ ਅਸੀਂ ਇਹਨੂੰ ਵੋਟ ਪਾਉਣੀ ਨਹੀਂ ਕਦੇ ਤਾਂ ਸੁਣੂਗੀ ਸਰਕਾਰ ਇਹ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕੋਈ ਤੁਹਾਡੇ ਕੋਲ ਰਾਜ ਨਹੀਂ ਲੀਡਰ ਆਉਂਦੇ ਨੇ ਨੇਤਾ ਆਉਂਦੇ ਨੇ ਤਾਂ ਕੀ ਤੁਸੀਂ ਕੋਈ ਕਿਸੇ ਦਾ ਕੋਈ ਤੁਹਾਡਾ ਗਹਿ ਕੇ ਜਾਂਦਾ ਵੀ ਤੁਹਾਡੀ ਫੈਕਟਰੀ ਬੰਦ ਕਰਾਵਾਂਗੇ ਜਾਂ ਸੱਤਾਧਾਰੀ ਪਾਰਟੀ ਕੋ ਕਹਿੰਦੀ ਹੋ ਨਹੀਂ ਸਾਡੇ ਕੋਲ ਆਉਂਦੇ ਨਹੀਂ ਜੀ ਇੱਕ ਦੋ ਇੱਕ ਦੋ ਪਾਰਟੀਆਂ ਦੇ ਨਹੀਂ ਡਰਾਏ ਨੇ ਅਸੀਂ ਬਰ ਉਹਨਾਂ ਨੇ ਸਟੇਜ ਤੇ ਨਹੀਂ ਬੋਲਣ ਦਿੰਦੇ ਜੀ ਅਸੀਂ ਆਪਣੇ ਨੂੰ ਕਹਿੰਦੇ ਸਾਡੇ ਵਿੱਚ ਬੈਠ ਕੇ ਵਿਚਾਰ ਦੋ ਤੁਸੀਂ ਜਿਹੜਾ ਸਾਨੂੰ ਜੇ ਮੰਨ ਲਓ ਅਸੀਂ ਵੋਟਾਂ ਪਾਵਾਂਗੇ ਮੰਨ ਲਓ ਇਹੋ ਜੀ ਗੱਲ ਹੈ ਜਿਹੜਾ ਸਾਨੂੰ ਲੱਗਿਆ ਵੀ ਸਾਡਾ ਕੰਮ ਕੋਈ ਕਰਵਾ ਸਕਦਾ ਹੈ ਸਾਡੇ ਸਹੀ ਗੱਲ ਕਰਦਾ ਅਸੀਂ ਪਾਵੀ ਦਵਾਂਗੇ ਨਹੀਂ ਪੱਕਾ ਬਾਈਕਾਟ ਹੋਊਗਾ ਜੀ ਸਾਰਿਆਂ ਦਾ ਤਰਨ ਲਗਾਇਆ ਹੋਇਆ ਹੈ ਕਿ ਕੋਈ ਤੁਹਾਡੇ ਤਰਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੋਈ ਜੀ ਕੁਝ ਹੋ ਰਿਹਾ ਸਾਜ਼ਿਸ਼ ਹੋ ਰਹੀ ਹੈ ਕੁਝ ਵੀ ਇਹ ਤੱਕ ਤਾਂ ਕੋਈ ਐਡੀ ਗੱਲ ਨਹੀਂ ਕੋਈ ਹੋਈ ਜੀ ਮੰਨ ਲਓ ਅਸੀਂ ਨਹੀਂ ਪਤਾ ਲੱਗਿਆ ਮੰਨ ਲਓ ਸਾਡੇ ਆਪਸ ਤਰਕਾਂ ਸੀ ਪੂਰਾ ਜੇ ਕੋਈ ਗਲਤ ਗੱਲ ਹੋ ਜਾਂਦੀ ਹੈ ਅਸੀਂ ਉਹਦਾ ਜਦੇ ਦੀ ਨਾਮ ਹੈ ਤੁਹਾਡਾ ਮੈਂ ਸੰਤੋਖ ਸਿੰਘ ਨਾਗਰਾ ਕਿਸਾਨ ਮਜੂਰ ਸ਼ਿਕਾਇਤ ਕਮੇਟੀ ਪੰਜਾਬ ਜਿਲ੍ਹਾ ਪ੍ਰਧਾਨ ਹਾਂ ਮੈਂ ਕਹਿੰਦਾ ਲੱਜਿੱਤਾ ਲੱਗਾਇਆ ਹੋਇਆ ਮੈਂ ਮੁਸ਼ਕਲਾ ਬਾਤ ਵਿੱਚ ਕੀ ਕਹਿਣਾ ਚਾਹੁੰਦਾ ਜਿਹਦੇ ਵਿੱਚ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆਂ ਕਿ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਤਕਰੀਬਨ ਸੌਣ ਦੇ ਵਿੱਚ ਆਉਂਦਾ ਵੀ 40-41 ਫੈਕਟਰੀਆਂ ਜੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ ਨੇ ਇਹ ਇਹਦਾ ਨਾਮ ਅਸੀਂ ਦਿੱਤਾ ਹੈ ਕੈਂਸਰ ਫੈਕਟਰੀ ਜਿੱਥੇ ਵੀ ਇਹ ਲੱਗਣੀ ਸ਼ੁਰੂ ਹੋ ਗਈ ਔਰ ਜਿਹੜੀ ਵੀ ਫੈਕਟਰੀ ਨੇ ਬਰਕਰਾਰਨਾ ਸ਼ੁਰੂ ਕਰ ਦਿੱਤਾ ਜਿਵੇਂ ਕੰਦੇ ਰਾਣੀ ਰਾਜਪੂਤਾਂ ਦੇ ਵਿੱਚ 2 ਸਾਲ ਪਹਿਲਾਂ ਉਹਦਾ ਸ਼ੁਰੂ ਕੰਮ ਹੋਇਆ 2 ਸਾਲ ਹੋ ਨੂੰ ਤਕਰੀਬਨ ਬਰਕਰਾਰਦੀਨ ਹੋ ਗਏ ਜਦੋਂ ਹੌਲੀ ਹੌਲੀ ਪਿੰਡ ਦੇ ਵਿੱਚ ਉਹਦਾ ਅਫੈਕਟ ਪੈਣਾ ਸ਼ੁਰੂ ਹੋਇਆ ਉਹਨੇ ਨਿਥਾਨ ਕਰਨਾ ਸ਼ੁਰੂ ਕਰ ਦਿੱਤਾ ਅੱਜ ਦਿਨ ਜਾ ਕੇ ਦੇਖ ਲਓ ਉਹ ਫੈਕਟਰੀ ਦੇ ਮੂਹਰੇ ਵੀ ਧਰਨਾ ਲੱਗੇ ਆਇਆ 2 ਦਿਨ ਹੋ ਗਏ ਸਾਰਾ ਇਲਾਕਾ ਉੱਥੇ ਇਕੱਠਾ ਹੋ ਚੁੱਕਿਆ ਉਸ ਕਰਕੇ ਜਿਹੜੀ ਇਹ ਫੈਕਟਰੀ ਹੈ ਪਿੰਡ ਮੁਸ਼ਕਾ ਦੇ ਵਿੱਚ ਲੱਗ ਰਹੀ ਹੈ ਇਹ ਵੀ ਅਸੀਂ ਭਰਾ ਨੂੰ ਬਹੁਤ ਬੇਨਤੀਆਂ ਕਰਦੇ ਆਂ ਕਈ ਦਿਨਾਂ ਤੋਂ ਇੱਥੇ ਧਰਨਾ ਲੱਗਿਆ ਪਹਿਲਾਂ ਇਹਨਾਂ ਨੇ ਥੋੜਾ ਜਿਹਾ ਹਾਈਵੇ ਵੀ ਲਾਇਆ ਸੀਗਾ ਤੇ ਉਹਨੂੰ ਕਿਸੇ ਪ੍ਰੋਬਲਮ ਕਰਕੇ ਉੱਥੋਂ ਇਹਨਾਂ ਨੇ ਚੁੱਕ ਲਿਆ ਪਰ ਹੁਣ ਅਸੀਂ ਜਿਹੜਾ ਇੱਥੇ ਧਰਨਾ ਲਾਇਆ ਹੈ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਡੱਬ ਚੁੱਕੀਆਂ ਨੇ ਪੂਰਾ ਨਗਰ ਪੂਰਾ ਇਲਾਕਾ ਕਈ ਪਿੰਡਾਂ ਦੇ ਲੋਕ ਇਹ ਧਰਨੇ ਦੇ ਵਿੱਚ ਸ਼ੂਰੀਅਤ ਕਰ ਰਹੇ ਨੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਜਿਹੜੀ ਇਹ ਫੈਕਟਰੀ ਬੰਦ ਰਹੀ ਹੈ ਹਜੇ ਡੁੱਲੇ ਵੇੜਾਂ ਨੂੰ ਬੇਰਾਂ ਦਾ ਕੁਝ ਨਹੀਂ ਵਿਗੜਿਆ ਇਹ ਭਰਾ ਨੂੰ ਵੀ ਅਸੀਂ ਰੋਜ਼ ਹਰ ਰੋਜ਼ ਇੱਥੇ ਜਦੋਂ ਬੋਲਦੇ ਆ ਬੇਨਤੀ ਕਰਦੇ ਆ ਵੀ ਇਹਨੂੰ ਇੱਥੇ ਬੰਦ ਕਰ ਦੇ ਠੱਪ ਕਰ ਦੇ ਇਹਨੂੰ ਅਸੀਂ ਨਹੀਂ ਚੱਲਣ ਦਵਾਂਗੇ ਨਾ ਕਰੇ ਜਿਵੇਂ ਕਿ ਬਹੁਤ ਵਾਰ ਪਹਿਲਾਂ ਧਰਨਾ ਲੱਗ ਚੁੱਕੇ ਆ ਅਧਿਕਾਰ ਨੂੰ ਮਿਲ ਵੀ ਚੁੱਕੇ ਨੇ ਸੈਕਟਰੀ ਦੇ ਆ ਕੇ ਮਿਲਿਆ ਜਾ ਚੁੱਕੇ ਆ ਪਰ ਕੋਈ ਮੰਗ ਪੂਰੀ ਨਹੀਂ ਹੋਈ ਮਗਰ ਨੂੰ ਕੀ ਲੱਗਦਾ ਕਿ ਹੁਣ ਧਰਨਾ ਲੱਗਿਆ ਇਹਨਾਂ ਕੋਈ ਮੰਗ ਪੂਰੀ ਹੋਵੇ ਇਹਦੇ ਆ ਰੋਤਨੇ ਉਹ ਗੱਲਾਂ 'ਚ ਬਹੁਤ ਫਰਕ ਹੈ ਜੀ ਅਸੀਂ ਹੁਣ ਡਟ ਗਏ ਕਿਸਾਨ ਜਥੇਬੰਦੀਆਂ ਪਹਿਲਾਂ ਇਹ ਪਿੰਡ ਦੇ ਜਿਹੜੇ ਨਗਰ ਦੇ ਲੋਕਾਂ ਨਹੀਂ ਇਹ ਫੈਸਲਾ ਲਿਆ ਸੀ ਨਹੀਂ ਇੱਕ ਜਥੇਬੰਦੀ ਬੈਠੀ ਸੀ ਜਦੋਂ ਉਹਨਾਂ ਨੇ ਵੀ ਗਲਤ ਫੈਸਲਾ ਮੈਂ ਤਾਂ ਪਹਿਲਾਂ ਹੀ ਮੰਨਿਆ ਸੀ ਗਲਤ ਫੈਸਲਾ ਉਹ ਜਥੇਬੰਦੀ ਨੂੰ ਇਹ ਵਿਚਾਰ ਲੈਣਾ ਚਾਹੀਦਾ ਸੀ ਮਸਲਾ ਗੰਭੀਰ ਹੈ ਤੇ ਨੂੰ ਅਸੀਂ ਕਿਸੇ ਵੀ ਕੀਮਤ ਤੇ ਅਸੀਂ ਡਟ ਗਏ ਨਹੀਂ ਪਿੱਛੇ ਹਟਾਂਗੇ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੈਕਟਰੀ ਬੰਦ ਹੋਊਗੀ ਅੱਜ ਹੋ ਜਾ ਕੱਲ ਹੋ ਜਾ ਅਸੀਂ ਤਾਂ ਇਹ ਬਾਰ-ਬਾਰ ਕਹਿੰਦੇ ਆ ਵੀ ਕੌਣ ਨੁਕਸਾਨ ਕਰਦੇ ਆ ਲੋਕਾਂ ਦਾ ਨੁਕਸਾਨ ਐਂਡ ਦੋ ਸਵਾ 14 ਦਾ ਦੌਰ ਚੱਲ ਰਿਹਾ ਹੈ ਰਾਜਨੀਤੀ ਪਾਰਟੀਆਂ ਆ ਰਹੀਆਂ ਨੇ ਕੀ ਸੁਣਾਇਆ ਅਸੀਂ ਇਹ ਤਾਂ ਤਕਰੀਬਨ ਮੈਂ ਕੱਲ ਇਹਨਾਂ ਦੀ ਵਿਚਾਰ ਸੁਣੀ ਹੈ ਮੇਜਿੰਗ ਹੋਈ ਹੈ ਪਿੰਡ ਨੇ ਵਾਈਕਟ ਕਰ ਦਿੱਤਾ ਇਲੈਕਸ਼ਨ ਦਾ ਇਹ ਇੱਕ ਬਹੁਤ ਵੱਡਾ ਲੋਕਤੰਤਰ ਨੂੰ ਕਲੰਕ ਲੱਗਿਆ ਜਿਹੜਾ ਕੱਲ ਇਹਨਾਂ ਲੋਕਾਂ ਨੇ ਦੁਖੀ ਹੋ ਕੇ ਫੈਸਲਾ ਲਿਆ ਇਹ ਕੋਈ ਐਵੇਂ ਫੈਸਲਾ ਨਹੀਂ ਹੈਗਾ ਬਹੁਤ ਵੱਡੀ ਗੱਲ ਹੈ ਇਲੈਕਸ਼ਨਾਂ ਹੋਣ ਲੋਕਤੰਤਰ ਇਹ ਲੋਕ ਕਹਿੰਦੇ ਆਲੇ ਜਿਹੜੇ ਵੋਟਾਂ ਮੰਗਦੇ ਫਿਰਦੇ ਨੇ ਸਾਰੇ ਪਿੰਡ ਨੇ ਕਿ ਸ਼ਾਇਦ ਇਲਾਕਾ ਉੱਤਰ ਰਤਨ ਰਾਣੀ ਵਿੱਚ ਵੀ ਇਹੀ ਕੁਝ ਹੋਇਆ ਉੱਥੇ ਬਹੁਤ ਸਾਰੇ ਪਿੰਡਾਂ ਨੇ ਵੋਟਾਂ ਦਾ ਬਾਈਕਟ ਕਰਤਾ ਮੇਰਾ ਨਾਮ ਕਰਮਜੀਤ ਸਿੰਘ ਪੁੱਤਰ ਹਰੀ ਸਿੰਘ ਮੈਂ ਇਸ ਪਿੰਡ ਦਾ ਹੀ ਵਸਨੀਕ ਆ ਮੁਸਕਾਬਾ ਦਾ ਜ਼ਿੰਮੇਦਾਰ ਨਾ ਲੱਗਿਆ ਹੋਇਆ ਕੀ ਕਹਿਣਾ ਚਾਹੁੰਦਾ ਤਰਨਾ ਤਰਨਾ ਅੱਜ ਦਾ ਨਹੀਂ ਲੱਗਿਆ ਹੋਇਆ ਤਰਨਾ ਤਾਂ ਮੇਰੇ ਹਿਸਾਬ ਨਾਲ ਸਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਹਰਾਸਮੈਂਟ ਹੁੰਦਿਆਂ ਨੂੰ ਕਿਉਂਕਿ ਸਾਡੇ ਪਿੰਡ ਜਿਹੜੀ ਕਿ ਫੈਕਟਰੀ ਲੱਗਦੀ ਆ ਜਿਹਦਾ ਨਾਂ ਕੈਂਸਰ ਫੈਕਟਰੀ ਹੋ ਗਿਆ ਇਹ ਸਾਰੇ ਪੰਜਾਬ ਦੇ ਵਿੱਚੇ ਵੈਸੇ ਰੌਲਾ ਪਿਆ ਹੋਇਆ ਬੋਟਾਂ ਦਾ ਟਾਈਮ ਆ ਹੁਣ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਜਿੱਥੇ ਜਿੱਥੇ ਫੈਕਟਰੀਆਂ ਲੱਗੀਆਂ ਨੇ ਧਰਨੇ ਲੱਗਦੇ ਨੇ ਕਿਵੇਂ ਸਾਡੇ ਪਿੰਡ ਦੇ ਬਾਹਰਲੇ ਪਿੰਡਾਂ 'ਚ ਜਿੱਥੇ ਫੈਕਟਰੀਆਂ ਲੱਗੀਆਂ ਜਾ ਕੇ ਦੇਖਿਆ ਵੀ ਇਹ ਪ੍ਰਦੂਸ਼ਣ ਬਹੁਤ ਕਰਦੀ ਆ ਤੇ ਗੰਦਗੀ ਮੱਖੀਆਂ ਬਹੁਤ ਆਉਂਦੀਆਂ ਨੇ ਪਿੰਡ 'ਚ ਬਿਮਾਰੀਆਂ ਫੈਲਣ ਗਿਆ ਇਹਦੇ ਕਰਕੇ ਸਾਡੇ ਪਿੰਡਦਿਆਂ ਨੇ ਧਰਨਾ ਲਾਇਆ ਹੋਇਆ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ ਪਤਾ ਨਾ ਲੱਗਿਆ ਹੁੰਦਾ ਕਿ ਸੁਣੀ ਕਿਉਂ ਨਹੀਂ ਜਾ ਰਹੀ ਚਲਕੇ ਇੰਨੀ ਵਾਰ ਮੰਗਾ ਰੱਖ ਚੁੱਕੇ ਆ ਪ੍ਰਸ਼ਾਸਨ ਨੂੰ ਮਿਲ ਚੁੱਕੇ ਪਤਾ ਨਹੀਂ ਕੀ ਗੱਲ ਐ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਦਾ ਬਹੁਤ ਵਧੀਆ ਨਾਅਨ ਸੀਗਾ ਲੋਕਾਂ ਨੇ ਬੜੀ ਰੀਜ ਨਾਲ ਵੋਟਾਂ ਪਾਈਆਂ ਨੇ ਬਈ ਸਰਕਾਰ ਵਧੀਆ ਬਣ ਗਈ ਲੋਕਾਂ ਦੀਆਂ ਗੱਲਾਂ ਸੁਣੂ ਪਰ ਹਜੇ ਤੱਕ ਸਾਡੇ ਪਿੰਡ ਦੇ ਵਿੱਚ ਨਾ ਕੋਈ ਰਾਜਨੀਤਿਕ ਬੰਦਾ ਆਇਆ ਨਾ ਕੋਈ ਸਰਕਾਰ ਦੇ ਤਰਫ ਤੇ ਕਿਸੇ ਨੇ ਉਹ ਕਰੀਆ ਗੱਲਬਾਤ ਕੋਈ ਇਹ ਧਰਨੇ ਨੂੰ ਹਟਾਉਣ ਦੀ ਨਾ ਸਾਡੀ ਮਦਦ ਕਰਨ ਦੀ ਤੇ ਇੱਕ ਪ੍ਰਸ਼ਾਸਨ ਜਰੂਰ ਫਿਰਦਾ ਰਿਹਾ ਪ੍ਰਸ਼ਾਸਨ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਨੂੰ ਲੱਗ ਜਾਣ ਦਿਓ ਬਾਅਦ ਇਹਦੇ ਨੁਕਸਾਨ ਹੋਏ ਫੇਰ ਅਸੀਂ ਦੇਖਾਂਗੇ ਫੇਰ ਕੀਨੇ ਦੇਖਣੇ ਨੇ ਪੰਜਾਬ ਸਰਕਾਰ ਨੇ ਅੱਜ ਤੱਕ ਕੋਈ ਕਿਸੇ ਦੀ ਨਹੀਂ ਆ ਕੇ ਸੁਣੀ ਉਹਨਾਂ ਧਰਨਾ ਕਰਤਾ ਚੱਲੇਗਾ ਇਹ ਧਰਨਾ ਤਾਂ ਜੀ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਸਾਡੇ ਪਿੰਡਦਿਆਂ ਨੇ ਮਤਵਲ ਕਸਮ ਲੈਵਲ ਤੇ ਹੀ ਕੰਮ ਕਰ ਲਿਆ ਕਸਮੇ ਖਾਲੀ ਵੀ ਅਸੀਂ ਬਹੁਤ ਸਿਆਣੇ ਬੰਦੇ ਨੇ ਜਿਹੜੇ ਬਜ਼ੁਰਗ ਨੇ ਬੈਠੇ ਮਾਤਾਂ ਬੈਠੀਆਂ ਨੇ ਜਵਾਨ ਬੈਠੇ ਨੇ ਆਪਣੇ ਕੰਮਕਾਰ ਛੱਡੀ ਬੈਠੇ ਨੇ ਵੀ ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਇਹ ਫੈਕਟਰੀ ਨਹੀਂ ਬੰਦ ਹੁੰਦੀ